ਪਿੰਡ ਹਰਦੋਵਾਲ ਕਲਾ ਵਿੱਚ ਸਰਪੰਚੀ ਲੈਣ ਲਈ ਲੱਗੀ ਸੀ 2 ਕਰੋੜ ਦੀ ਬੋਲੀ ਜਦੋਂ ਇਹ ਗੱਲ ਮੀਡੀਆ ਦੇ ਵਿੱਚ ਚਾਈ ਤਾਂ ਇਹ ਗੱਲ ਚੋਣ ਕਮਿਸ਼ਨ ਤੱਕ ਵੀ ਪਹੁੰਚੀ ਜਿਸ ਮਗਰੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੇ ਇਹ ਗੱਲ ਜਨਤਾ ਕੀਤੀ ਕਿ ਇਹ ਸਰਾਸਰ ਕਾਨੂੰਨ ਦੀ ਉਲੰਘਣਾ ਹੈ ਇਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਇਸੇ ਨੂੰ ਲੈ ਕੇ ਹਰਦੋਵਾਲ ਕਲਾ ਵਿੱਚ ਐਸ ਡੀ ਐਮ ਡੇਰਾ ਬਾਬਾ ਨਾਨਕ ਅਤੇ ਹੋਰ ਸਰਕਾਰੀ ਅਧਿਕਾਰੀ ਪਹੁੰਚੇ ਜਿਨ੍ਹਾਂ ਨੇ ਆਕੇ ਪੂਰੇ ਪਿੰਡ ਦੇ ਬਿਆਨ ਨੋਟ ਕੀਤੇ ਐਸ ਡੀ ਐਮ ਨੇ ਕਿਹਾ ਕਿ ਬਿਆਨ ਲੈਣੇ ਨੇ ਇੱਥੇ ਕੋਈ ਵੀ ਬੋਲੀ ਨਹੀਂ ਹੋਏਗੀ ਇੱਥੇ ਵੋਟਾਂ ਪਾਈਆਂ ਜਾਣਗੀਆਂ ਜੇ ਕਿਸੇ ਨੇ ਕਾਨੂੰਨ ਦੀ ਉਲੰਘਣਾ ਕੀਤੀ ਤਾਂ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਬੋਲੀ ਲਗਾਉਣਾ ਗਲਤ ਹੈ ਬੋਲੀ ਲਗਾਉਣ ਦੀ ਬਜਾਏ ਸਾਰਿਆਂ ਨੂੰ ਚੋਣ ਲੜਨੀ ਚਾਹੀਦੀ ਹੈ ਗੁਰੂ ਜੀ ਅੱਜ ਕੀ ਹੋਇਆ ਪਿੰਡ 'ਚ ਪਿੰਡ 'ਚ ਅੱਜ ਤੇ ਸਾਰਿਆਂ ਦੀ ਉਹ ਮਤਲਬ ਵੋਟਾਂ ਬਾਰੇ ਕਿਹਾ ਉਹਨਾਂ ਨੂੰ ਵੋਟਾਂ ਪੈਂਡੀਆਂ ਚਾਹੀਦੀਆਂ ਵੋਟਾਂ ਨਾਲ ਸਰਪੰਚ ਬਣਨਾ ਚਾਹੀਦਾ ਬਲੀ ਬੋਲੀ ਦਾ ਉਦੋਂ ਨਰੋਲਾ ਪਿਆ ਗਿਆ ਬੋਲੀ ਦਾ ਇੱਕ ਮੁੱਦਾ ਹੀ ਬਣਿਆ ਸੀ ਪਹਿਲਾਂ ਜਸਵਿੰਦਰ ਸਿੰਘ ਬਿੱਲੇ ਨੇ ਉਹ ਤਾਂ ਕੋਈ ਕਿੱਲਾਕ ਥਾਂ ਹੈਗਾ ਜਿਹੜਾ ਉਹਨੇ ਖਰੀਦਿਆ ਉਹ ਪਿੰਡ ਨੂੰ ਛੱਪੜ ਦੇਣਾ ਚਾਹੁੰਦਾ ਸੀ ਕਿ ਮੈਂ ਛੱਪੜ ਦੇਣਾ ਜੇ ਮੈਨੂੰ ਸਰਵਉਸੰਪਤੀ ਨਾਲ ਤੁਸੀਂ ਸਰਪੰਚ ਬਣਾ ਦਿੰਦੇ ਹੋ ਉਸ ਤੋਂ ਬਾਅਦ ਫਿਰ ਥੋੜੀ ਥੋੜੀ ਆਵੇ ਛੇੜਚੁਲਕਾ ਦਾ ਮੁੱਦਾ ਬਣ ਗਿਆ ਵੀ ਅਸੀਂ ਬਲ ਬੋਲੀ ਹੋਣ ਦਾ ਵੀ ਤੇ ਬੋਲੀ ਦੇ ਕਰਕੇ ਉਹ ਕਿੱਥੋਂ ਤੱਕ ਉਹਨਾਂ ਕਹਿੰਦੇ ਵੀ 2 ਕਰੋੜ ਤੱਕ ਵੀ ਦਵਾਵਾਂਗੇ ਤੇ ਅਸੀਂ ਮਤਲਬ ਵੀ ਆਵਾਂਗੇ ਦੇ ਤੇ ਮੁੜ ਕੇ ਲੋਕਾਂ ਨੇ ਨਹੀਂ ਸਹਿਮਤੀ ਹੋਈ ਤੇ ਸਾਰਿਆਂ ਨੇ ਕਿਹਾ ਵੀ ਆਪਾਂ ਇਲੈਕਸ਼ਨ ਕਰਾਉਣੀ ਹੈ ਤੇ ਨਹੀਂ ਦੂਜੀਆਂ ਪਾਰਟੀਆਂ ਨਹੀਂ ਆਉਂਦੀ ਇਸ ਤਰ੍ਹਾਂ ਬੋਲੀ ਕਰਕੇ ਨਹੀਂ ਨਹੀਂ ਇਸ ਤਰ੍ਹਾਂ ਨਹੀਂ ਕਰ ਹੋਣਾ ਚਾਹੀਦਾ ਇਹ ਗਲਤ ਕਰ ਗਿਆ ਕੀ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਚਲੋ ਅਗਲੇ ਨੂੰ ਸੌਰੀ ਫੀਲ ਕਰ ਲੈ ਵਧੀਆ ਹੈ ਨਾ ਉਹ ਵਧੀਆ ਕੀ ਨਾਮ ਹੈ ਚਰਨਜੀਤ ਸਿੰਘ ਖਾਲਸਾ ਜੀ ਜੀ ਕੀ ਹੋਇਆ ਇਹ ਜਿਹੜਾ ਪਰਸੋਂ 14 ਦਾ ਮੁੱਦਾ ਸਾਡੇ ਪਿੰਡ ਛੜਿਆ ਆ ਵੀ ਭਾਜਪਾ ਦਾ ਇੱਕ ਸਾਡਾ ਬੰਦਾ ਜਿਨੇ 2 ਕਰੋੜ ਰੁਪਇਆ ਲਾਇਆ ਉਹਦੇ ਮੁੱਦੇ ਤੇ ਐਡਜਸਟਮ ਸਾਹਿਬ ਆਪ ਆਏ ਸੀ ਤੇ ਉਹ ਕੋਈ ਦਾ ਨਹੀਂ ਕਿਉਂਕਿ ਇੱਕ ਹੀ ਪਾਰਟੀ ਵੱਲੋਂ ਪੈਸੇ ਲਾਇਆ ਗਿਆ ਦੂਰੀ ਕੋਈ ਪਾਰਟੀ ਇੰਦੀ ਕਿਉਂ ਇਨਵੋਲਵ ਨਹੀਂ ਹੈ ਤੇ ਉਹਦੇ ਬਾਅਦ ਤੇ ਆਏ ਤੇ ਆਪਾਂ ਪਿੰਡ ਦੀ ਸਹਿਮਤੀ ਪਹਿਲਾਂ ਵੀ ਉਹ ਹੀ ਵੋਟਾਂ ਪੈਣ ਭਾਏ 2 ਕਿ 5 ਕਰੋੜ ਹੀ ਕੋ ਦੇ ਹੀ ਸਰਪੰਚ ਨਹੀਂ ਬਣਾਉਣਾ ਇਸ ਤਰ੍ਹਾਂ ਵੋਟਾਂ ਪੈਣ ਗਿਆ ਤੇ ਉਹ ਵੀ ਉਹਨਾਂ ਨੇ ਵੀ ਆਖਿਆ ਠੀਕ ਹੈ ਵੋਟਾਂ ਪੈਣ ਗਿਆ ਕੀ ਸਮਝਦੇ ਹੋ ਕਿ ਜਿਸ ਤਰ੍ਹਾਂ ਇਹ ਬੋਲੀ ਦੇਣਾ ਜਾਇਜ਼ ਹੈ ਕਿ ਨਹੀਂ ਬਿਲਕੁਲ ਨਹੀਂ ਜਾਇਜ਼ ਹੈ ਜੀ ਮੈਂ ਸੈਂਟਰਲ ਗਵਰਨਮੈਂਟ ਦੀ ਨੌਕਰੀ ਕਰਕੇ ਆਇਆ ਇਹਦੇ ਵੇਲੇ ਪਹਿਲੀ ਗੱਲ ਤੇ ਇਹ ਪਰਚਾ ਬਣ ਜਾ 2 ਕਰੋੜ ਰੁਪਈਆ ਤੁਹਾਨੂੰ ਪਤਾ ਕਿੱਥੋਂ ਕਿੱਥੋਂ ਦੀ ਕਿ ਕੀ ਘੁੰਮਦਾ ਨੇ ਬਾਕੀ ਭਾਜਪਾਲੇ ਐਡਾ ਕੋ ਰੌਲਾ ਨਹੀਂ ਇਹਨਾਂ ਦਾ ਤੇ ਗਲਤ ਹੈ 2 ਕਰੋੜ ਬੋਲੀ ਬਿਲਕੁਲ ਗਲਤ ਹੈ ਤੇ ਅਸੀਂ ਇੱਥੇ ਇਨਵੈਸਟੀਗੇਸ਼ਨ ਕਰਨ ਆਏ ਸੀਗੇ ਕਿ ਇਲੈਕਸ਼ਨ ਹੋਣੀ ਹੈ ਜਾਂ ਨਹੀਂ ਹੋਣੀ ਸਾਰੇ ਨੇ ਸੈਂਟੀ ਨਾਲ ਕਿਹਾ ਕਿ ਅਸੀਂ ਆਪਦੇ ਆਪ ਦੇ ਪੇਪਰ ਭਰਾਂਗੇ ਇਲੈਕਸ਼ਨ ਹੋਊਗੀ ਦੈਟ ਇਜ਼ ਆਲ ਜਿਨ੍ਹਾਂ ਨੇ ਕੱਲ ਬੋਲੀ ਦਿੱਤੀ ਜਾਂ ਗਨੌਨ ਦੀ ਲੰਗਣਾ ਕੀਤੀ ਡੀਸੀ ਸਾਹਿਬ ਨੇ ਕੁਛਰੇ ਕੋਈ ਗੱਲ ਕਹੀ ਹੈ ਕਿ ਉਹਨਾਂ ਦੇ ਖਿਲਾਫ ਵਾਦੀ ਕਾਰਵਾਈ ਕੀਤੀ ਉਹ ਅਸੀਂ ਜੋ ਅਕੋਰਡਿੰਗ ਟੂ ਦੀ ਲਾ ਬਣਦਾ ਆ ਇਨਵੈਸਟੀਗੇਸ਼ਨ ਤੋਂ ਬਾਅਦ ਉਹ ਅਸੀਂ ਉਹਦੀ ਕਾਰਵਾਈ ਕਰਾਂਗੇ ਪਰ ਐਸ ਟਾਈਮ ਸਾਡੇ ਸਾਹਮਣੇ ਆਇਆ ਕਿ एवरीवन ਵਾਂਟਸ ਇਲੈਕਸ਼ਨ ਦੈਟ ਇਜ਼ ਆਲ ਇਹ ਹੋਇਆ ਕਿ ਬੋਲੀ ਹੋਈ ਹੈ ਕਿ ਨਹੀਂ ਹੋਈ ਉਹ ਸਾਹਮਣੇ ਨਹੀਂ ਆਇਆ ਅਜੇ ਇੰਤ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੋ ਪੜਦੀ ਹੈ ਕਾਰਵਾਈ ਕਰਾਂਗੇ